ਤੇਰੇ ਕਰਕੇ, ਤੇਰੇ ਕਰਕੇ, ਤੇਰੇ ਕਰਕੇ, ਜੋਗੀ ਤੇਰੇ ਕਰਕੇ, ਤੇਰੇ ਕਰਕੇ, ਜੋਗੀ ਤੇਰੇ ਕਰਕੇ।
ਇੱਕ ਸਿੰਘੀ ਲੈ ਆਂਦੀ ਜੋਗੀ ਤੇਰੇ ਨਾਮ ਦੀ। ਤਿਆਰ ਕਰਾਉਣੀ ਆ, ਜਿਹਦੇ ਬੁੱਲ੍ਹਾਂ ਉੱਤੇ ਜੈ, ਸੱਤ ਕੁੱਲਾਂ ਉੱਤੇ ਜੈ। ਬਾਬਾ ਜੀ ਕੋਲੋਂ ਜ਼ਰੂਰ ਮੰਗਿਆ। ਤੇ ਜਦੋਂ ਬਾਬਾ ਜੀ ਦਾ ਜੈਕਾਰਾ
ਬਾਬਾ ਨੂੰ ਤੂੰ ਦੇਵੇਂ ਲਾਲ।
ਕਸ਼ਟਾਂ ਤੋਂ ਛੁਟਕਾਰੇ,
ਕਸ਼ਟਾਂ ਤੋਂ ਛੁਟਕਾਰੇ।
ਵੈਸੇ ਥੋੜੇ ਸ਼ਰਮੀਲੇ ਹੁੰਦੇ ਆ, ਥੋੜੇ ਹੱਥ ਖੜੇ ਕਰਕੇ, ਹਾਂਜੀ।
ਜਿਹੜੇ ਜੋਗੀ ਨੂੰ ਕਰਨ ਪਿਆਰ। ਸ਼ਿਵ ਗੌਰਾ ਕਾਰ ਉਹ ਸ਼ਾਹੀ ਦਰਬਾਰ ਤੋਂ ਰਜਤ ਜੀ ਉੱਪਲ ਸਾਹਿਬ ਤਸ਼ਰੀਫ ਲੈ ਕੇ ਆਏ ਹੈ।
ਮੰਡਲੀ ਵੱਲੋਂ ਜੈ ਮਾਤਾ ਦੀ, ਜੈ ਬਾਬੇ ਦੀ। ਸਭ ਤੋਂ ਪਹਿਲਾਂ ਪੰਡਾਲ ਵਿੱਚ ਉਪਸਥਿਤ ਮੇਰੀਆਂ ਮਾਤਾਵਾਂ, ਭੈਣਾਂ।
ਜੈਕਾਰਾ ਪੌਣਾਹਾਰੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਸਾਡੇ ਸ਼ਾਹਕੋਟ ਵਿਖੇ ਗੋਬਿੰਦ ਨਗਰ ਗਲੀ ਨੰਬਰ 2 ਦੇ ਵਿੱਚ ਸਾਲਾਨਾ ਚੌਂਕੀ ਸਿੱਧ ਬਾਬਾ ਬਾਲਕ ਨਾਥ ਪੌਣਾਹਾਰੀ ਜੀ ਦੀ, ਜੋ ਹਰ ਸਾਲ ਚੌਂਕੀ ਹੁੰਦੀ ਹੈ, ਤੇ ਬਹੁਤ ਸ਼ਰਧਾ ਦੇ ਨਾਲ ਸਾਰੇ ਭਗਤ ਜਨ ਇਹ ਚੌਂਕੀ ਦੇ ਵਿੱਚ ਪਹੁੰਚੇ ਨੇ। ਸਾਡੇ ਸਤਿਕਾਰਯੋਗ ਸਾਬੀ ਦਾਸੀਕੇ ਜੀ ਜੋ ਮੁੱਖ ਸੇਵਾਦਾਰ ਨੇ, ਤੇ ਚੌਂਕੀ ਦੇ ਵਿੱਚ ਫੁੱਲ ਰੌਣਕਾਂ ਲੱਗੀਆਂ ਨੇ ਤੇ ਬਾਬਾ ਜੀ ਦੇ ਲੰਗਰ ਭੰਡਾਰੇ ਵੀ ਅਟੁੱਟ ਵਰਤੇ ਨੇ। ਤੇ ਦੀਪਕ ਸ਼ਾਹਕੋਟੀ ਜੀ, ਪੰਜਾਬੀ ਕਲਾਕਾਰ ਕੁਲਵਿੰਦਰ ਘਈ ਜੀ, ਰਮੇਸ਼ ਘਈ ਜੀ, ਹੋਰ ਬਹੁਤ ਸਾਰੇ ਕਲਾਕਾਰ ਬਾਬਾ ਜੀ ਦੀ ਚੌਂਕੀ ਦੇ ਵਿੱਚ ਪਹੁੰਚੇ ਨੇ ਤੇ ਵੱਖ-ਵੱਖ ਦਰਬਾਰਾਂ ਤੋਂ ਫਕੀਰ ਸਾਹਿਬਾਨ ਬਾਬਾ ਜੀ ਦੀ ਚੌਂਕੀ ਦੇ ਵਿੱਚ ਪਹੁੰਚੇ ਨੇ। ਸਾਰੇ ਹੀ ਮੁਹੱਲਾ ਨਿਵਾਸੀਆਂ ਵੱਲੋਂ, ਸਾਬੀ ਦਾਸੀਕੇ ਵੱਲੋਂ ਔਰ ਮੈਂ ਐਂਕਰ ਮੰਗਾ ਕੋਟਲੀ ਵੱਲੋਂ ਸਭ ਆਈਆਂ ਸੰਗਤਾਂ ਨੂੰ, ਵੱਖ-ਵੱਖ ਸ਼ਹਿਨਸ਼ਾਹਾਂ ਦੇ ਦਰਬਾਰਾਂ ਤੋਂ ਆਏ ਫਕੀਰਾਂ ਨੂੰ ਬਾਬਾ ਜੀ ਦੀ ਚੌਂਕੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਸਾਰਿਆਂ ਨੂੰ ਹੀ ਜੀ ਆਇਆਂ ਨੂੰ। ਜੈਕਾਰਾ ਪੌਣਾਹਾਰੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।